ਇਹ ਤੁਸੀਂ ਐਡਮਿਸ਼ਨ ਕਰਾ ਕੇ ਆਏ ਆਪਣੇ ਬੱਚਿਆਂ ਦੀ ਪ੍ਰਾਈਵੇਟ ਸਕੂਲ 'ਚ?
ਹਾਂਜੀ।
ਕਿੰਨੇ ਪੈਸੇ ਲੱਗੇ?
ਅੱਸੀ ਹਜ਼ਾਰ ਰੁਪਇਆ ਲੱਗਿਆ ਜੀ।
ਅੱਸੀ ਹਜ਼ਾਰ ਰੁਪਇਆ। ਤੇ ਕੀ ਲੱਗਦਾ ਜੀ ਬੱਚੀ ਨੂੰ ਦੇਖ ਕੇ, ਤੁਹਾਡੇ ਪਿੰਡ ਦੀ ਬੱਚੀ ਹੈ?
ਮੈਂ ਤਾਂ ਬਹੁਤ ਜ਼ਿਆਦਾ ਆਪਣੇ ਬੱਚਿਆਂ ਨੂੰ ਕਹਿ ਰਿਹਾ ਵੀ ਉਹ ਦੇਖੋ, ਮੇਰੇ ਇੰਨੇ ਪੈਸੇ ਲਵਾਦੇ ਆ ਨਾ ਵੀ ਆਹ ਫਰੀ ਪੜ੍ਹਦੀ ਆ, ਦੇਖੋ ਫਸਟ ਆਈ ਆ ਸਾਡੇ ਪਿੰਡ ਵਿੱਚ।
ਦੀ
ਅਸੀਂ ਅੱਸੀ ਹਜ਼ਾਰ ਦਾ ਇਹ ਕਰਕੇ ਸਾਨੂੰ ਕੋਈ ਡੋਨੇਸ਼ਨ ਜੇ ਅੱਸੀ ਰੁਪਏ ਵੀ ਦੇ ਜਾਵੇ ਤਾਂ ਉਹਨਾਂ ਦੇ ਬੱਚੇ ਅਸੀਂ ਪ੍ਰਾਈਵੇਟ ਸਕੂਲ ਦੇ ਨਾਲੋਂ ਚੰਗੇ ਤਰਾਸ ਕੇ ਭੇਜਾਂਗੇ।
ਕੇ ਜਾਂਦੇ ਹਾਂ ਨਾ ਜਦੋਂ ਬੱਚਿਆਂ ਨੂੰ, ਤਾਂ ਆਪਣੇ ਪੈਸੇ ਤੋਂ ਲੈ ਕੇ ਆਪਣਾ ਕਨਵਿੰਸ ਕਰਕੇ ਲੈ ਕੇ ਜਾਂਦੇ ਹਾਂ ਟੈਸਟ ਵਗੈਰਾ ਜਿੱਥੇ ਵੀ ਹੁੰਦਾ ਇਹਨਾਂ ਦਾ।
ਅੱਛਾ ਜੀ, ਕੀ ਬਾਤ।
ਹਾਂ, ਕੋਈ ਬਿਨਾਂ ਫੀਸ ਤੋਂ ਜਿਹੜਾ ਹੈਗਾ, ਸਕੂਲ 'ਚ ਕੋਈ ਫੀਸ ਨਹੀਂ, ਜੋ ਵੀ ਖਰਚਾ ਹੁੰਦਾ ਸਾਰੇ ਟੀਚਰ ਰਲ ਮਿਲ ਕੇ ਕਰਦੇ ਨੇ ਜੋ ਵੀ ਹੋ।
ਸਾਇੰਸ ਕੁਇਜ਼ ਹੋਇਆ ਸੀਗਾ ਤਿੰਨ ਚਾਰ ਸਬਜੈਕਟਾਂ ਦਾ, ਉਹਦੇ ਵਿੱਚ ਵੀ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ 'ਤੇ ਆਈ ਸੀਗੀ। ਇੱਕ ਸਾਡਾ ਟੈਸਟ ਹੁੰਦਾ ਹੈ ਐਨ ਐਮ ਐਮ ਐਸ, ਉਹ ਵੀ ਇਸ ਬੱਚੀ ਨੇ ਕੁਝ ਦਿਨ ਪਹਿਲਾਂ ਕਲੀਅਰ ਕੀਤਾ।
ਆਮ ਤੌਰ ਦੇ ਉੱਤੇ ਜਿਹੜੇ ਟੀਚਰ ਆ ਉਹ ਧਰਨੇ ਲਾਉਂਦੇ ਆ, ਉਹਨਾਂ ਨੂੰ ਕੁੱਟਮਾਰ ਵੀ ਸਹਿਣੀ ਪੈਂਦੀ ਹੈ, ਪੁਲਿਸ ਦੇ ਡੰਡੇ ਵੀ ਸਹਿਣੇ ਪੈਂਦੇ ਆ। ਅਸੀਂ ਆਮ ਵੇਖਦੇ ਹਾਂ ਜੀ, ਸਾਨੂੰ ਵੀ ਬੜਾ ਇਹ ਜਿਹੜੀ ਤਸਵੀਰ ਜਦੋਂ ਆਉਂਦੀ ਹੈ ਚੰਗਾ ਨਹੀਂ ਲੱਗਦਾ ਕਿ ਟੀਚਰਾਂ ਨੂੰ ਵੀ ਡੰਡੇ ਪੈਂਦੇ ਹੁੰਦੇ ਆ, ਟੀਚਰ ਵਿਚਾਰੇ ਧਰਨੇ ਲਾਉਂਦੇ ਆ ਵੀ ਸਾਡੀ ਤਨਖਾਹਾਂ ਵਧਾਈਆਂ ਜਾਣ, ਸਾਡੀ ਜਿਹੜੀ ਤਨਖਾਹਾਂ ਬੜੀਆਂ ਘੱਟ ਹੈ। ਕਿਉਂਕਿ ਇੱਕ ਟੀਚਰ ਹੈ ਜਦੋਂ ਉਹਦਾ ਮਾਈਂਡ ਸੈੱਟ ਨਹੀਂ ਹੋਏਗਾ, ਪਿੱਛੋਂ ਤੰਗ ਹੋਏਗਾ ਘਰ ਤੋਂ, ਤਾਂ ਬੱਚੇ ਨੂੰ ਕਿੱਦਾਂ ਪੜ੍ਹਾ ਸਕੇਗਾ ਉਹ?
ਜੋ ਇਹ ਸਨਮਾਨ ਹੈ ਸਾਨੂੰ ਅੱਜ ਇਸ ਬੱਚੀ ਨੇ ਦਵਾਇਆ, ਇਹ ਨਾ ਸਾਨੂੰ ਸਰਕਾਰ ਦੇ ਸਕਦੀ ਹੈ, ਨਾ ਕੋਈ ਸੰਸਥਾ ਨਹੀਂ ਸਾਨੂੰ ਦੇ ਸਕਦੀ। ਇਹ ਸਿਰਫ ਸਾਡੇ ਬੱਚੇ ਹੀ ਨੇ ਜੋ ਪੜ੍ਹ ਕੇ ਸਾਨੂੰ ਇੰਨਾ ਉੱਪਰ ਲੈ ਕੇ ਜਾ ਰਹੇ ਨੇ।
ਸਾਡੀ ਵਾਰੀ ਕੀ ਹੁੰਦਾ ਸੀਗਾ ਕਿ ਮਾਸਟਰ ਕੁੱਟਿਆ ਬੜਾ ਕਰਦੇ ਸੀਗੇ, ਡੰਡਿਆਂ ਦੇ ਨਾਲ ਕੁੱਟਿਆ ਕਰਦੇ ਸੀਗੇ, ਹੋਰ ਤ- ਤੌਰ ਤਰੀਕੇ ਬੜੇ ਸੀਗੇ।
ਹਾਂਜੀ, ਵੈਸੇ ਤਾਂ ਹੁਣ ਇਹ ਗੱਲਾਂ ਨਹੀਂ ਹੈਗੀਆਂ। ਰਾਈਟ ਟੂ ਐਜੂਕੇਸ਼ਨ ਜਦੋਂ ਤੋਂ ਆਇਆ, ਹੁਣ ਉਸ ਤਰ੍ਹਾਂ ਦੀ ਤਾਂ ਕੋਈ ਨਹੀਂ ਹੈਗੀ ਔਰ ਕੋਈ ਗੱਲ ਨਹੀਂ।
ਤੁਹਾਨੂੰ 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 ਔਖਾ ਹੁੰਦਾ ਕਈ ਵਾਰੀ, ਬੱਚੇ ਢੀਠ ਬੜੇ ਹੁੰਦੇ ਆ, ਕਈ ਹੁੰਦੇ ਆ ਵਿੱਚ ਜਿਹੜੇ ਢੀਠ ਨੇ।
ਨਹੀਂ, ਉਹ ਉਹਦਾ ਥੋੜ੍ਹਾ ਜਿਹਾ ਮਨੋਵਿਗਿਆਨਕ ਤੌਰ 'ਤੇ ਬੱਚੇ ਨੂੰ ਆਪਾਂ ਪ੍ਰੇਰ ਦੇਣਾ ਹੁੰਦਾ। ਅਸਲ 'ਚ ਜਿਹੜੀ ਐਨਰਜੀ ਹੁੰਦੀ ਹੈ, ਉਹਨੂੰ ਆਪਾਂ ਇੱਕ ਪਾਸੇ ਸਹੀ ਸਹੀ ਪਾਸੇ ਲਾਉਣਾ ਹੁੰਦਾ।
ਸਪੋਰਟਸ ਦੇ ਸਪੋਰਟਸ ਗਰਾਊਂਡ 'ਚ ਲੈ ਕੇ ਨਾ ਉਹਦੇ।
ਹਾਂ, ਉਹਨੂੰ ਸਪੋਰਟਸ ਵਾਲੇ ਪਾਸੇ ਲਾ ਦਿਓ, ਉਹਨੂੰ ਸਾਹਿਤ ਵਾਲੇ ਪਾਸੇ ਲਾ ਦਿਓ। ਸਰਕਾਰੀ ਸਕੂਲਾਂ ਵਰਗੀ ਜਿਹੜੀ ਪੜ੍ਹਾਈ ਹੈ ਉਹ ਨਹੀਂ ਹੈ, ਕਿਤੇ ਨਹੀਂ ਹੈਗੀ। ਇਹਨਾਂ ਦਾ ਕੋਈ ਬਦਲ ਨਹੀਂ ਹੈਗਾ ਸਰਕਾਰੀ ਸਕੂਲਾਂ ਦਾ। ਤਾਂ ਆਪਾਂ ਨੂੰ ਕਿਉਂ ਨਾ ਆਪਣੇ ਬੱਚਿਆਂ ਨੂੰ ਯਾਨੀ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਉਣਾ ਚਾਹੀਦਾ।
ਇਸ ਵਕਤ ਅਸੀਂ derabassi ਦੇ ਪਿੰਡ ਬਰੋਲੀ ਦੇ ਵਿੱਚ ਮੌਜੂਦ ਹਾਂ। ਤੁਸੀਂ ਵੇਖ ਰਹੇ ਹੋ ਸਾਰੇ ਸੱਜਣ ਮੌਜੂਦ ਨੇ। ਅਸਲ ਦੇ ਵਿੱਚ ਅ, ਸਮ੍ਰਿਤੀ ਵਰਮਾ ਜੋ ਬੱਚੀ ਸੈਂਟਰ ਦੇ ਵਿੱਚ ਖੜੀ ਹੈ, ਅੱਠਵੀਂ ਕਲਾਸ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਮੋਹਾਲੀ ਦੇ ਵਿੱਚ ਅੱਵਲ ਆਈ ਹੈ, ਇੱਕ ਨੰਬਰ ਦੇ ਉੱਤੇ ਆਈ ਹੈ। ਔਰ ਖਾਸ ਗੱਲ ਇਹ ਹੈ ਕਿ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਇਹਨੇ ਸਾਰੇ ਮੋਹਾਲੀ ਦੇ ਬੱਚਿਆਂ ਨੂੰ ਪਛਾੜ ਦਿੱਤਾ ਹੈ। ਅ, ਸਕੂਲ ਦੇ ਸਾਰੇ ਟੀਚਰ ਸਾਹਿਬਾਨ, ਮੋਹਤਵਰ ਸੱਜਣ ਪਿੰਡ ਦੇ ਸਾਰੇ ਇਕੱਠੇ ਹੋਏ ਔਰ ਅ, ਸਤਿਕਾਰ ਪਿਆਰ ਦੇ ਰਹੇ ਆ ਆਪਣਾ। ਤੇ ਇੱਥੇ ਟੀਚਰ ਮੈਨੂੰ ਦੱਸੋ ਜੀ, ਕਿਹੜੇ ਟੀਚਰ ਨੇ ਸਕੂਲ ਦੇ? ਤੁਸੀਂ ਹੋ ਜੀ? ਠੀਕ ਹੈ, ਪਹਿਲਾਂ ਟੀਚਰਸ ਦੇ ਨਾਲ ਤੇ ਸਮ੍ਰਿਤੀ ਦੇ ਦੱਸ ਦਈਏ, ਸਮ੍ਰਿਤੀ ਦੇ ਨੰਬਰ ਆਏ ਨੇ ਜੀ ਛੇ ਸੌ ਦੇ ਵਿੱਚੋਂ ਪੰਜ ਸੌ ਪਚਾਨਵੇਂ। ਤੇ ਸਮ੍ਰਿਤੀ ਦੇ ਨਾਲ ਦੋ ਮਿੰਟ ਅਸੀਂ ਗੱਲ ਕਰਾਂਗੇ, ਫਿਰ ਟੀਚਰਸ ਦੇ ਨਾਲ ਗੱਲਬਾਤ ਕਰਾਂਗੇ। ਮਾਪੇ ਕਹਿੰਦੇ ਆ ਵੀ ਅਸੀਂ ਬੱਚੇ ਪਿੰਡ ਦੇ ਸਕੂਲ 'ਚ ਨਹੀਂ ਪੜ੍ਹਾਉਣੇ, ਸਰਕਾਰੀ ਸਕੂਲ 'ਚ ਨਹੀਂ ਪੜ੍ਹਾਉਣੇ। ਮਾਪਿਆਂ ਦਾ ਜ਼ੋਰ ਹੁੰਦਾ ਵੀ ਅਸੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈਏ। ਤੇ ਕੰਪੀਟੀਸ਼ਨ ਪੂਰੇ ਜ਼ਿਲ੍ਹੇ ਦੇ ਬੱਚਿਆਂ ਦੇ ਨਾਲ ਸੀ ਤੇ ਮੈਂ ਸੁਣਿਆ ਵੀ ਤੁਸੀਂ ਥੋੜ੍ਹਾ ਜਿਹਾ ਬਿਮਾਰ ਹੋ ਗਏ ਸੀ, ਨਹੀਂ ਤਾਂ ਪੰਜਾਬ 'ਚ ਨੰਬਰ ਇੱਕ ਆ ਜਾਣਾ ਸੀ।
हाँ जी, ज़रूर।
ਹਾਂ, ਕੀ- ਕੀ ਹੋ ਗਿਆ ਸੀ?
फीवर हो गया था बहुत ज़्यादा।
ਠੀਕ ਹੈ, ਠੀਕ ਹੈ। ਚਲੋ ਅ, ਇੱਕ ਵਾਰੀ ਸਨਮਾਨ ਕਰ ਲਈਏ, ਫਿਰ ਟੀਚਰਸ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਅਸੀਂ। ਸਨਮਾਨ ਕੀਤਾ ਜਾ ਰਿਹਾ ਜੀ ਸਮ੍ਰਿਤੀ ਵਰਮਾ ਦਾ। ਅ, ਤੁਸੀਂ ਇੱਥੇ ਆ ਜਾਓਗੇ ਜੀ, ਜਿਹੜੇ ਟੀਚਰ ਨੇ ਜੀ। ਮੈਂ ਚਾਹੁੰਦਾ ਮੈਂ ਟੀਚਰਾਂ ਦੇ ਨਾਲ ਜ਼ਰੂਰ ਗੱਲਬਾਤ ਕਰੀਏ ਅਸੀਂ, ਕਿਉਂਕਿ ਬੱਚੀ ਮੈਨੂੰ ਇਹ ਵੀ ਦੱਸ ਰਹੀ ਸੀਗੀ ਕਿ ਇੰਨੀ ਖੁੱਲ੍ਹ ਦਿੱਤੀ ਹੋਈ ਹੈ ਸਕੂਲ ਦੇ ਟੀਚਰਸ ਨੇ ਕਿ ਜੇ ਕੋਈ ਪ੍ਰੋਬਲਮ ਆਵੇ ਤਾਂ ਰਾਤ ਨੂੰ ਵੀ ਤੁਸੀਂ ਆਪਣਾ ਡਾਊਟ ਕਲੀਅਰ ਕਰ ਸਕਦੇ ਹੋ। ਫੋਨ ਨੰਬਰ ਵੀ ਦਿੱਤੇ ਹੋਏ ਟੀਚਰਸ ਨੇ। ਇਦਾਂ ਹੀ ਹੈ ਜੀ?
ਬਿਲਕੁਲ ਠੀਕ ਹੈ ਸਰ। ਇਹ ਬੱਚੀ ਜਿਹੜੀ ਹੈਗੀ ਹੈ, ਕਾਰਨ ਪਤਾ ਨਹੀਂ ਕੀ ਹੈ ਕਿ ਕਿਵੇਂ ਸਾਡੀ ਇਹ ਜਿਹੜੀ ਪੋਜੀਸ਼ਨ ਪਹਿਲੀ ਤਾਂ ਆ ਗਈ ਜ਼ਿਲ੍ਹੇ ਦੇ ਵਿੱਚ, ਲੇਕਿਨ ਸਟੇਟ ਦੇ ਵਿੱਚ ਪਹਿਲੀ ਆਉਣ ਦੀ ਪੋਜੀਸ਼ਨ ਸੀ, ਲੇਕਿਨ ਕਿਸੇ ਕਾਰਨ ਇਹਦੇ ਪੰਜ ਮਾਰਕਸ ਨੇ ਉਹ ਹੋ ਚੁੱਕੇ ਨੇ। ਪਰ ਚਲੋ ਠੀਕ ਹੈ। ਮੇਰੇ ਕੋਲ ਇਹ ਬੱਚੀ ਦੋ ਤਿੰਨ ਸਾਲ ਤੋਂ ਮੈਂ ਇਹਨੂੰ ਪੜ੍ਹਾ ਰਿਹਾ, ਛੇਵੀਂ ਤੋਂ।
ਅੱਛਾ ਜੀ।
ਕਲਾਸ ਜਿਹੜੀ ਮੇਰੀ ਲੱਗਦੀ ਸੀ ਟੈਂਥ ਦੀ ਲੱਗਦੀ ਸੀ ਐਕਸਟਰਾ, ਲੇਕਿਨ ਇਹ ਬੱਚੀ ਆਪਦੀ ਆਪਣੇ ਪੈਨ, ਪੈਨਸਲ, ਕਾਪੀ ਤੇ ਬੁੱਕ ਲੈ ਕੇ ਆ ਕੇ ਮੇਰੇ ਕੋਲ ਬੈਠ ਕੇ ਕੰਮ ਕਰਨਾ ਹੁੰਦਾ ਸੀਗਾ। ਸਰ, ਮੇਰਾ ਇਹ ਡਾਊਟ ਹੈ, ਇਹ ਕਲੀਅਰ ਕਰਨਾ, ਉਹ ਮੈਨੂੰ ਕਰ ਦਿੰਦਾ ਸੀਗਾ ਮੌਕੇ 'ਤੇ। ਤੇ ਹਰ ਰੋਜ਼ ਇਹ ਦਸਵੀਂ ਦੀ ਕਲਾਸ ਦੇ ਵਿੱਚ ਆ ਕੇ ਮੇਰੇ ਕੋਲ ਕਲਾਸ ਲਾਉਂਦੀ ਸੀਗੀ। ਇਹਦੀ ਆਪਦੀ ਮਿਹਨਤ ਔਰ ਪੜ੍ਹਾਈ ਦੇ ਨਾਲ ਨਾਲ ਜਿਹੜਾ ਹੈਗਾ ਆਪਣਾ ਇੱਕ ਸਾਇੰਸ ਕੁਇਜ਼ ਹੋਇਆ ਸੀਗਾ ਤਿੰਨ ਚਾਰ ਸਬਜੈਕਟਾਂ ਦਾ, ਉਹਦੇ ਵਿੱਚ ਵੀ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ 'ਤੇ ਆਈ ਸੀਗੀ। ਔਰ ਟੈਲੈਂਟ ਦੇ ਵਿੱਚ ਵੀ ਇਹਦਾ ਕੰਪੀਟੀਸ਼ਨ ਹੋਇਆ ਸੀ ਇੱਕ ਜ਼ਿਲ੍ਹੇ ਦੇ ਵਿੱਚ, ਉੱਥੇ ਵੀ ਇਹ ਫਸਟ ਆਈ ਸੀਗੀ। ਇੱਕ ਸਾਡਾ ਟੈਸਟ ਹੁੰਦਾ ਹੈ ਐਨ ਐਮ ਐਮ ਐਸ, ਉਹ ਵੀ ਇਸ ਬੱਚੀ ਨੇ ਕੁਝ ਦਿਨ ਪਹਿਲਾਂ ਕਲੀਅਰ ਕੀਤਾ।
ਤੇ ਅ, ਫੀਸ ਦਾ ਬੜਾ ਅੰਤਰ ਹੈ ਜੀ, ਪ੍ਰਾਈਵੇਟ ਸਕੂਲਾਂ ਦੀ ਫੀਸ ਦੇ ਵਿੱਚ ਤੇ ਸਰਕਾਰੀ ਸਕੂਲਾਂ ਦੇ ਵਿੱਚ ਫੀਸ ਦੇ ਵਿੱਚ ਬੜਾ ਅੰਤਰ ਹੈ। ਤੇ ਕੀ ਸੰਦੇਸ਼ ਦੇਣਾ ਚਾਹੋਗੇ? ਜਿਹੜਾ ਮੈਂ ਸਵਾਲ ਕਰ ਰਿਹਾ ਸੀ, ਮੈਂ ਸਮ੍ਰਿਤੀ ਨੂੰ ਵੀ ਪੁੱਛ ਰਿਹਾ ਸੀ, ਇਹਨਾਂ ਦੇ ਮਾਪਿਆਂ ਨੂੰ ਵੀ ਪੁੱਛ ਰਿਹਾ ਸੀ, ਤੇ ਮੈਨੂੰ ਇੱਥੇ ਪਿੰਡ ਦੇ ਭਾਈ ਸਾਹਿਬ ਖੜੇ ਨੇ, ਉਹ ਮੈਨੂੰ ਦੱਸ ਰਿਹਾ, ਕਹਿੰਦੇ ਮੈਂ ਹੁਣ ਬੱਚਿਆਂ ਦੀ ਫੀਸ ਕਰਾ ਕੇ ਆਇਆ। ਕਿੰਨੇ, ਅੱਸੀ ਹਜ਼ਾਰ ਕਰਾਏ ਤੁਸੀਂ? ਅੱਸੀ ਹਜ਼ਾਰ ਐਡਮਿਸ਼ਨ ਫੀਸ ਕਰਾ ਕੇ ਆਏ ਆਪਣੇ ਬੱਚਿਆਂ ਦੀ।
ਸਰ, ਅਸੀਂ ਅੱਸੀ ਹਜ਼ਾਰ ਦਾ ਇਹ ਕਰਕੇ ਸਾਨੂੰ ਕੋਈ ਡੋਨੇਸ਼ਨ ਜੇ ਅੱਸੀ ਰੁਪਏ ਵੀ ਦੇ ਜਾਵੇ ਤਾਂ ਉਹਨਾਂ ਦੇ ਬੱਚੇ ਅਸੀਂ ਪ੍ਰਾਈਵੇਟ ਸਕੂਲ ਦੇ ਨਾਲੋਂ ਚੰਗੇ ਤਰਾਸ ਕੇ ਭੇਜਾਂਗੇ।
ਇਵਨ ਕਿ ਅਸੀਂ ਲੈ ਕੇ ਜਾਂਦੇ ਹਾਂ ਨਾ ਜਦੋਂ ਬੱਚਿਆਂ ਨੂੰ, ਤਾਂ ਆਪਣੇ ਪੈਸੇ ਤੋਂ ਲੈ ਕੇ ਆਪਣਾ ਕਨਵਿੰਸ ਕਰਕੇ ਲੈ ਕੇ ਜਾਂਦੇ ਹਾਂ ਟੈਸਟ ਵਗੈਰਾ ਜਿੱਥੇ ਵੀ ਹੁੰਦਾ ਇਹਨਾਂ ਦਾ।
ਅੱਛਾ ਜੀ।
ਹਾਂ, ਕੋਈ ਬਿਨਾਂ ਫੀਸ ਤੋਂ ਜਿਹੜਾ ਹੈਗਾ, ਸਕੂਲ 'ਚ ਕੋਈ ਫੀਸ ਨਹੀਂ, ਜੋ ਵੀ ਖਰਚਾ ਹੁੰਦਾ ਸਾਰੇ ਟੀਚਰ ਰਲ ਮਿਲ ਕੇ ਕਰਦੇ ਨੇ, ਜੋ ਵੀ ਹੁੰਦਾ ਜਿੱਥੋਂ ਵੀ ਜਾਂਦੇ ਆ।
ਠੀਕ ਹੈ। ਅੱਛਾ, ਇੱਥੇ ਪਿੰਡ ਦੇ ਨਾ ਇੱਧਰ ਭਾਈ ਸਾਹਿਬ ਮੈਨੂੰ ਦੱਸ ਰਹੇ ਸੀਗੇ, ਤੁਸੀਂ ਐਡਮਿਸ਼ਨ ਕਰਾ ਕੇ ਆਏ ਆਪਣੇ ਬੱਚਿਆਂ ਦੀ ਪ੍ਰਾਈਵੇਟ ਸਕੂਲ 'ਚ?
ਹਾਂਜੀ।
ਕਿੰਨੇ ਪੈਸੇ ਲੱਗੇ?
ਅੱਸੀ ਹਜ਼ਾਰ ਰੁਪਇਆ ਲੱਗਿਆ ਜੀ।
ਅੱਸੀ ਹਜ਼ਾਰ ਰੁਪਇਆ ਐਡਮਿਸ਼ਨ ਐਡਮਿਸ਼ਨ ਫੀਸ?
ਹਾਂ, ਵਿੱਚੇ ਦਾਖਲਾ ਜੀ।
ਹਾਂ, ਉਹੀ ਹੋ ਗਿਆ।
ਹਾਂ ਹਾਂਜੀ, ਵਿੱਚ ਫਿਰ ਫੀ- ਫੀਸ ਹੋ ਗਈ ਜੀ।
ਦਾਖਲਾ, admission।
ਹੋਰ ਮੈਂ ਸਾਲ ਦੀ ਫੀਸ ਅੱਸੀ ਹਜ਼ਾਰ ਰੁਪਇਆ ਭਰੀ ਜੀ।
ਤੇ ਕੀ ਲੱਗਦਾ ਜੀ ਬੱਚੀ ਨੂੰ ਦੇਖ ਕੇ, ਤੁਹਾਡੇ ਪਿੰਡ ਦੀ ਬੱਚੀ ਹੈ?
ਸਾਡੇ ਪਿੰਡ ਦੇ ਖੁਸ਼ੀ ਹੋਈ ਹੈ ਜੀ। ਮੈਂ ਪਿੰਡ ਦਾ ਗੱਲ ਮੋਹਰੀ ਬੰਦਾ ਮੈਂ, ਸ- ਮੇਰਾ ਚਾਚਾ ਸਰਪੰਚ ਵੀ ਰਿਹਾ ਪੰਜ ਸਾਲ, ਅਸ- ਅਸ- ਅਸੀਂ ਬੀਬੀ ਸਰਪੰਚ ਹੈ ਅਸੀਂ। ਬਹੁਤ ਖੁਸ਼ੀ ਹੋਈ ਹੈ। ਮੈਂ ਤਾਂ ਬਹੁਤ ਜ਼ਿਆਦਾ ਆਪਣੇ ਬੱਚਿਆਂ ਨੂੰ ਕਹਿ ਰਿਹਾ ਵੀ ਉਹ ਦੇਖੋ ਮੇਰੇ ਇੰਨੇ ਪੈਸੇ ਲਵਾਦੇ ਆ ਨਾ ਵੀ ਆਹ ਫਰੀ ਪੜ੍ਹਦੀ ਹੈ, ਦੇਖੋ ਫਸਟ ਆਈ ਹੈ ਸਾਡੇ ਪਿੰਡ ਵਿੱਚ।
ਕਹਿੰਦੇ ਸਾਡੇ ਇੰਨੇ ਪੈਸੇ ਲਵਾਉਂਦੇ ਆ ਤੁਸੀਂ।
ਇੱਧਰ ਭਾਈ ਸਾਹਿਬ ਮੌਜੂਦ ਨੇ। ਅ, ਭਾਈ ਸਾਹਿਬ, ਥੋੜ੍ਹਾ ਜਿਹਾ ਦੱਸੋ ਜੀ, ਪਿੰਡ ਬਰੋਲੀ ਦੇ ਵਿੱਚ ਅਸੀਂ ਇਸ ਵਕਤ ਖੜ੍ਹੇ ਹਾਂ ਔਰ ਡੇਰਾਬੱਸੀ ਤੋਂ ਕਾਫੀ ਹਟ ਕੇ ਹੈ ਇਹ ਪਿੰਡ, ਹੈ ਨਾ ਜੀ? ਤੇ ਇਹਨਾਂ ਦੇ ਪਿੰਡ ਵਿੱਚ ਮੈਨੂੰ ਭਾਈ ਸਾਹਿਬ ਦੱਸ ਰਹੇ ਸੀਗੇ ਕਿ ਅੱਠਵੀਂ ਤੱਕ ਦਾ ਸਕੂਲ ਵੀ ਨਹੀਂ ਹੈਗਾ ਕੋਈ। ਸਕੂਲ ਪੜ੍ਹਨ ਵਾਸਤੇ ਵੀ ਬੱਚੀ ਦੂਜੇ ਪਿੰਡ ਜਾਂਦੀ ਹੈ। ਇਹਦੇ ਬਾਵਜੂਦ ਤੇ ਇਹ ਕਹਿੰਦੇ ਨਹੀਂ ਹੁੰਦੇ ਵੀ ਉੱਗਣ ਵਾਲੇ ਉੱਗ ਪੈਂਦੇ ਮਿੱਤਰਾ, ਪਾੜ ਕੇ ਸੀਨਾ ਪੱਥਰਾਂ ਦਾ, ਇਹੀ ਗੱਲ ਹੋਈ ਹੈ।
ਹੂੰ ਜੀ ਜੀ ਅਸੀਂ ਨਾ doctor B R Ambedkar education society ਵੱਲੋਂ ਆਏ ਹਾਂ।
ਹੂੰ। ਅੱਛਾ ਜੀ।
ਉਹ ਸੁਸਾਇਟੀ ਜਿਹੜੀ ਐਜੂਕੇਸ਼ਨ ਨਾਲ ਜੁੜੀ ਹੋਈ ਆ, ਅਤੇ ਅਸੀਂ ਦੋ ਹਜ਼ਾਰ ਦਸ ਤੋਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਅਤੇ ਟੀਚਰਾਂ ਨੂੰ ਸਨਮਾਨਿਤ ਕਰਦੇ ਆ ਰਹੇ ਹਾਂ।
ਹੂੰ। ਅੱਛਾ ਜੀ।
ਅਤੇ ਸਾਡੇ ਇਲਾਕੇ 'ਚੋਂ ਇਹ ਬੱਚੀ ਨੇ ਇਸ ਤਰ੍ਹਾਂ ਦਾ ਅਚੀਵਮੈਂਟ ਲਈ ਆ, ਤਾਂ ਸਾਡਾ ਫਰਜ਼ ਬਣਦਾ ਸੀਗਾ ਵੀ ਅਸੀਂ ਉਹਨੂੰ ਆ ਕੇ ਸਨਮਾਨਿਤ ਕਰੀਏ। ਅਸੀਂ ਉਹਨੂੰ ਵਧਾਈਆਂ ਦੇਣ ਆਏ ਹਾਂ ਸਾਰੀ। ਮੈਂ ਸੈਕਟਰੀ ਹਾਂ ਉਸ ਸੁਸਾਇਟੀ ਦਾ, ਇਹ ਮੇਰੇ ਡੈਡੀ ਸਾਹਿਬ ਡੈਡੀ ਨੇ ਆ, ਅਤੇ ਇਹ ਪਹਿਲਾਂ ਦਸ ਸਾਲ ਇਹਨਾਂ ਨੇ ਪ੍ਰਧਾਨਗੀ ਕਰੀ ਆ।
ਠੀਕ ਹੈ ਜੀ।
ਹੁਣ ਸਾਡੇ ਘੋੜੇਵਾਲ ਸਾਹਿਬ ਨੇ ਪ੍ਰਧਾਨ ਨੇ, ਅਤੇ ਇਹ ਵਾਈਸ ਪ੍ਰਧਾਨ ਨੇ, ਇਹ ਸਾਡੇ ਹੈਡਮਾਸਟਰ ਸਾਹਿਬ ਆ ਰਿਟਾਇਰ, ਇਹ ਵੀ ਕੈਸ਼ੀਅਰ ਨੇ, ਇਹ ਸਾਡੇ ਮੇਰੇ ਕੋਲ ਜੁਆਇੰਟ ਸੈਕਟਰੀ ਨਾਲ ਆ, ਇਹ ਲੈਕਚਰਾਰ ਨੇ ਸਰ, ਇਹ ਵੀ ਮਨੁ ਦੇ ਮਾਸ ਇਹ ਵੀ ਸਾਡੇ ਨਾਲ ਜੁੜੇ ਹੋਏ ਆ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਹ ਸਾਰੇ ਜਿਹੜੇ ਇਹ ਇਹ ਪ੍ਰੋਫੈਸਰ ਆ ਜੀ ਕਾਲਜ ਦੇ ਵਿੱਚ, ਰਵਿੰਦਰ ਸਿੰਘ।
ਠੀਕ ਹੈ। ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ, ਇਹ ਸਾਰੇ ਆਪਾਂ ਇਸ ਤਰ੍ਹਾਂ ਮੈਂਬਰ ਹਾਂ ਅਸੀਂ।
ਠੀਕ ਹੈ, ਠੀਕ
ਤੋ ਅਸੀਂ ਪਹਿਲਾਂ ਦੋ ਹਜ਼ਾਰ ਦਸ ਦੇ ਵਿੱਚ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ, ਸੱਤ ਟੀਚਰਾਂ ਨੂੰ ਸਨਮਾਨਿਤ ਕਰਨ ਲੱਗੇ।
ਠੀਕ ਹੈ
ਫਿਰ ਹੁਣ ਅਸੀਂ ਪੰਦਰਾਂ ਤੋਂ ਜੋਤੀਬਾ ਫੂਲੇ ਜਿਹੜੇ ਹੈ ਉਹਨਾਂ ਦੇ ਮਿਸਿਸ ਦੇ ਨਾਂ 'ਤੇ ਤਿੰਨ ਜਨਵਰੀ ਨੂੰ ਨਾ ਸਾਵਿਤਰੀ ਫੂਲੇ ਦੇ ਨਾਂ 'ਤੇ ਪਿਛਲੇ ਦੋ ਸਾਲ ਤੋਂ ਅਸੀਂ ਉਹ ਮਨਾਉਣ ਲੱਗੇ ਹਾਂ ਸਰਕਾਰੀ ਸਕੂਲਾਂ ਦੇ।
ਜੀ।
ਇਸ ਵਾਰੀ ਜ਼ਿਲ੍ਹੇ ਦੇ ਸਰ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਸੱਤ ਨੂੰ ਸਨਮਾਨਿਤ ਕਰਿਆ, ਪ੍ਰਿੰਸੀਪਲਸ ਨੂੰ।
ਸਾਵਿਤਰੀ ਬਾਈ ਫੂਲੇ ਦਾ ਇਹਨਾਂ ਨੇ ਨਾਂ ਲਿਆ। ਪਹਿਲਾਂ ਸਾਡੇ ਦੇਸ਼ ਦੇ ਵਿੱਚ ਮਹਿਲਾਵਾਂ ਨੂੰ, ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਵੀ ਰੁਝਾਨ ਨਹੀਂ ਸੀ। ਸੋ ਕਹਿੰਦੇ ਕਿ ਸਭ ਤੋਂ ਪਹਿਲੇ ਉਹ ਟੀਚਰ ਸੀ ਤੇ ਉਹਨਾਂ ਦੇ ਜੀਵਨ ਦੇ ਉੱਤੇ, ਉਹਨਾਂ ਦੇ ਆਪਣੀ ਜ਼ਿੰਦਗੀ ਦੇ ਉੱਤੇ ਵੀ ਇਹਦਾ ਬੜਾ ਭਾਰ ਉਹਨਾਂ ਨੇ ਝੱਲਿਆ, ਲੇਕਿਨ ਇਹਦੇ ਬਾਵਜੂਦ ਉਹਨਾਂ ਨੇ ਜੋ ਸਟੈਪ ਲਿਆ ਤੇ ਉਹਨਾਂ ਨੂੰ ਮੰਨਿਆ ਜਾਂਦਾ ਕਿ ਇਹ ਜੋ ਅੱਜ ਬੱਚੀਆਂ ਸਾਡੇ ਦੇਸ਼ ਦੇ ਵਿੱਚ ਪੜ੍ਹ ਰਹੀਆਂ ਨੇ, ਇਹ ਉਹਨਾਂ ਦੀ ਬਦੌਲਤ ਹੈ, ਉਹਨਾਂ ਨੇ ਜੋ ਕਦਮ ਚੁੱਕੇ। ਤੇ ਬਜ਼ੁਰਗ ਇੱਥੇ ਮੌਜੂਦ ਨੇ। ਤੇ ਬਜ਼ੁਰਗ, ਕਿੱਦਾਂ ਮਹਿਸੂਸ ਹੁੰਦਾ ਜੀ, ਬੱਚੀ ਤੁਸੀਂ ਉਮਰ ਹੰਢਾਈ ਹੈ ਪੂਰੀ ਬੱਚੀ?
ਟੀਚਰ ਰਿਟਾਇਰ sports ਅਫਸਰ retire ਆ ਜੀ।
ਹਾਂ, ਮੈਂ as a as a sports ਅਫਸਰ ਰਿਟਾਇਰ ਹੋਇਆ ਹਾਂ ਉੱਨੀ ਸੌ ਦੋ ਹਜ਼ਾਰ ਤਿੰਨ ਤੋਂ।
ਅੱਛਾ ਜੀ, ਠੀਕ ਹੈ ਜੀ। ਹਾਂ ਹਾਂ
ਤੋਂ ਮੈਂ ਉਹ ਤੋਂ ਬਾਅਦ ਪ੍ਰਧਾਨ ਰਿਹਾ doctor B R Ambedkar society ਦਾ, ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬੱਚੇ ਨੇ ਆਪਣਾ ਜ਼ਿਲ੍ਹੇ 'ਚ ਫਸਟ ਆਈ ਆ।
ਜੀ। ਹੂੰ ਹੂੰ
ਔਰ ਸਾਡੇ ਵੈਸੇ ਵੀ ਇਸ ਜਿਹੜਾ ਇਲਾਕਾ ਹੈ, ਉਹ ਸਪੋਰਟਸ ਨਾਲ ਵੀ ਬਹੁਤ ਵਧੀਆ ਟਾਈਪ ਅਪ ਟਾਈਪ ਅਪ ਹੈ।
ਹੂੰ ਹੂੰ
ਪ੍ਰਾਇਮਰੀ ਸਕੂਲ ਕਿਆ, ਹਾਈ ਸਕੂਲ ਕਿਆ, ਤੋ ਇੱਥੇ ਜਿਹੜਾ ਜ਼ਿਲ੍ਹੇ 'ਚੋਂ ਵੀ ਅੱਛੇ ਬੱਚੇ ਆਉਂਦੇ ਆ, ਪੰਜਾਬ ਤੱਕ ਵੀ ਸਾਡੇ ਇਸ ਜ਼ੋਨ ਦੇ ਬੱਚੇ ਜਿਹੜੇ ਹੈਗੇ ਫਸਟ ਮਤਲਬ ਆਉਂਦੇ ਆ।
ਹੂੰ ਹੂੰ ਆਏ ਠੀਕ ਹੈ। ਅੱਛਾ, ਜਿਹੜੀ ਇਹ ਪਰਸੈਪਸ਼ਨ ਬਣ ਰਹੀ ਹੈ ਜੀ, ਇਹ ਮਨੌਤ ਹੁਣ ਇੱਕ ਬਣ ਗਈ ਸੀਗੀ, ਹਾਲਾਂਕਿ ਹੁਣ ਟੁੱਟਣੀ ਜ਼ਰੂਰ ਸ਼ੁਰੂ ਹੋਏਗੀ, ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਨਹੀਂ ਪੜ੍ਹਾਉਣੇ। ਮੈਂ ਦੇਖਿਆ ਵੀ ਜਿਹੜੇ ਸਾਡੇ ਪੰਜਾਬ ਦੇ ਬਸ਼ਿੰਦੇ ਨੇ, ਇੱਥੋਂ ਦੇ ਜੰਮਪਲ ਨੇ, ਇੱਥੋਂ ਦੇ ਮੂਲ ਨਿਵਾਸੀ ਨੇ ਸਾਡੇ ਭਰਾ, ਉਹ ਨਹੀਂ ਇੱਥੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ। ਜਿਹੜੇ ਪ੍ਰਵਾਸੀ ਨੇ ਉਹ ਬਲਕਿ ਆਪਣੇ ਬੱਚਿਆਂ ਨੂੰ ਪ੍ਰ- ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਆ, ਜੋ ਰੁਝਾਨ ਮੈਂ ਵੇਖਦਾ ਆਮ ਤੌਰ ਦੇ ਉੱਤੇ। ਕੀ ਲੱਗਦਾ ਤੁਹਾਨੂੰ ਕਿ ਹੁਣ ਚੇਂਜ ਹੋਏਗਾ?
ਹਾਂ, ਪਹਿਲਾਂ ਕੁਛ ਇਸ ਤਰ੍ਹਾਂ ਦਾ ਸਿਸਟਮ ਹੋ ਗਿਆ ਸੀਗਾ ਕਿ ਇੱਕੋ ਸਕੂਲ 'ਚ ਬੱਚੇ, ਇੱਕ ਘਰ ਚੋਂ ਬੱਚੇ ਜਾਂਦੇ ਆ, ਲੜਕਾ ਲੜਕਾ ਅਤੇ ਲੜਕੀ।
ਹੂੰ ਹਾਂਜੀ।
ਜਿਹੜੀ ਲੜਕੀ ਹੈ ਉਸ ਨੂੰ ਤਾਂ ਮਤਲਬ primary high school primary school ਤੱਕ ਵੀ ਨਹੀਂ ਜਾਂਦੇ।
ਹੂੰ
ਜਿਹੜਾ ਬੱਚਾ ਹੈ ਉਸ ਨੂੰ ਜਿਹੜਾ ਹੈ ਗੱਡੀ ਆਉਂਦੀ ਹੈ, ਜਦ ਤੱਕ ਗੱਡੀ ਨਹੀਂ ਆਉਂਦੀ ਜਦ ਤੱਕ ਉੱਥੇ ਖੜ੍ਹੇ ਰਹਿੰਦੇ ਆ ਮਾਂ ਬਾਪ।
ਹੂੰ ਹੂੰ
ਚਲੋ ਹੁਣ ਉਹ ਚੇਂਜ ਬੜੀ ਚੇਂਜ ਆ ਰਹੀ ਹੈ। ਇਸੇ ਕਰਕੇ ਜੇ ਚੇਂਜ ਆ ਰਹੀ ਹੈ ਤਾਂ ਕੁੜੀਆਂ ਜਿਹੜੀਆਂ ਇਸ ਵੇਲੇ ਟੋਪਰ ਜਾ ਰਹੀਆਂ।
ਹੂੰ ਹੂੰ
ਕਿਸੇ ਵੀ ਤੁਸੀਂ ਉਹਦੇ 'ਤੇ ਦੇਖ ਲਓ ਫੀਲਡ 'ਚ, ਉੱਥੇ ਕੁੜੀਆਂ ਉੱਪਰ ਹੈ, ਮੁੰਡੇ ਜਿਹੜੇ ਹੈਗੇ ਹੋਆ ਤੋ ਇਹਨਾਂ ਜਿਹੜਾ ਇਹ ਠੰਡੇ ਚੱਲ ਰਿਹਾ, ਇਹ ਬਹੁਤ ਅੱਛਾ, ਬਹੁਤ ਵਧੀਆ।
ਜੀ। ਮੁੰਡੇ ਵਾਲੇ ਠੰਡੇ ਚੱਲ ਰਹੇ ਆ। ਸੋ ਮੁੰਡਿਆਂ ਨੂੰ ਟੋਨਿਕ ਦੇਣ ਦੀ ਲੋੜ ਹੈ।
ਲੋੜ ਹੈ, ਬਿਲਕੁਲ ਲੋੜ ਹੈ।
ਜੋ ਬੱਚਿਆਂ ਨੂੰ, ਬੱਚਿਆਂ ਦਾ ਇਦਾਂ ਹੀ ਫੱਟੇ ਚੱਕ ਹੈਗੀ ਆ, ਇਹ ਕਿਰਪਾ ਹੀ ਆ। ਕਹਿੰਦੇ ਕਿ ਜਿਹੜੀਆਂ ਬੱਚੀਆਂ ਹੁੰਦੀਆਂ ਉਹ ਆਪਣੀ ਕਿਸਮਤ ਨਾਲ ਲੈ ਕੇ ਆਉਂਦੀਆਂ ਤੇ ਉਹ।
ਅਸੀਂ ਨਾ ਥੋੜ੍ਹਾ ਐਡ ਕਰਨਾ ਸੀਗਾ।
ਜੀ ਜੀ ਜੀ।
ਅਸੀਂ ਨਾ ਦੋ ਹਜ਼ਾਰ ਪੰਦਰਾਂ ਤੋਂ doctor A P J Abdul Kalam ਸਾਹਿਬ ਦੇ ਜਨਮ ਦਿਨ 'ਤੇ ਪੰਦਰਾਂ ਅਕਤੂਬਰ ਤੋਂ ਅਸੀਂ ਸਟੂਡੈਂਟ ਡੇ ਮਨਾਉਂਦੇ ਹਾਂ। ਫਿਰ ਟੀਚਰ ਡੇ ਮਨਾਉਂਦੇ ਹਾਂ, ਸਟੂਡੈਂਟ ਡੇ।
ਅੱਛਾ ਜੀ।
ਅਸੀਂ ਪਹਿਲਾਂ ਸਬ ਡਿਵੀਜ਼ਨ ਦੇ ਦਸਵੀਂ ਔਰ ਬਾਰ੍ਹਵੀਂ ਦੇ ਫਸਟ, ਸੈਕਿੰਡ, ਥਰਡ ਨੂੰ ਅਸੀਂ ਸਨਮਾਨਿਤ ਕਰਦੇ ਰਹੇ ਹਾਂ। ਇਸ ਵਾਰੀ ਅਸੀਂ ਜ਼ਿਲ੍ਹੇ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ।
ਜੀ ਜੀ ਜੀ
ਜ਼ਿਲ੍ਹੇ ਜ਼ਿਲ੍ਹੇ 'ਚੋਂ ਫਸਟ, ਸੈਕਿੰਡ, ਥਰਡ, ਮੈਟ੍ਰਿਕ ਔਰ ਪਲੱਸ ਟੂ ਇਨ ਸਾਰ ਇਨ ਆਲ ਸਟਰੀਮ।
ਜੀ
ਹੁਣ ਅਸੀਂ ਪੱਚੀ ਬੱਚਿਆਂ ਨੂੰ ਸਨਮਾਨਿਤ ਕਰਕੇ ਹਟੇ ਹਾਂ ਪੰਦਰਾਂ ਅਕਤੂਬਰ ਨੂੰ ਲਾਸਟ ਈਅਰ। ਹਾਂਜੀ, ਉਹਨਾਂ ਸਕੂਲਾਂ ਦੇ ਅਸੀਂ ਬੱਚਾ ਟੀਚਰਾਂ ਨੂੰ, ਹੈਡਮਾਸਟਰ ਜਿਹੜੀਆਂ ਨੂੰ ਸਨਮਾਨਿਤ
ਜੀ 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 ਮੈਂ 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 ਉੱਥੇ ਆਉਂਦਾ ਬਿਲਕੁਲ। ਜ- ਸਨਮਾਨ ਦੀ ਗੱਲ ਕਰ ਰਹੇ ਆ, ਸਨਮਾਨ ਹੋਣਾ ਵੀ ਚਾਹੀਦਾ, ਲੇਕਿਨ ਮੇਰੇ ਜ਼ਿਹਨ ਦੇ ਵਿੱਚ ਇੱਕ ਚੀਜ਼ ਆ ਰਹੀ ਸੀਗੀ ਕਿ ਬੜੀ ਚੰਗੀ ਗੱਲ ਹੈ ਟੀਚਰ ਅੱਜ ਆਏ ਹੋਏ ਨੇ, ਮ- ਟੀਚਰਾਂ ਦਾ ਵੀ ਮਾਣ ਵਧਾਇਆ ਹੋਇਆ ਬੱਚੀ ਨੇ, ਲੇਕਿਨ ਅਸੀਂ ਆਮ ਤੌਰ ਦੇ ਉੱਤੇ ਵੇਖਦੇ ਹਾਂ ਵੀ ਟੀਚਰਾਂ ਦਾ ਨਹੀਂ ਸਨਮਾਨ ਹੁੰਦਾ। ਆਮ ਤੌਰ ਦੇ ਉੱਤੇ ਜਿਹੜੇ ਟੀਚਰ ਆ ਉਹ ਧਰਨੇ ਲਾਉਂਦੇ ਆ, ਉਹਨਾਂ ਨੂੰ ਕੁੱਟਮਾਰ ਵੀ ਸਹਿਣੀ ਪੈਂਦੀ ਹੈ, ਪੁਲਿਸ ਦੇ ਡੰਡੇ ਵੀ ਸਹਿਣੇ ਪੈਂਦੇ ਆ। ਸੋ ਇਹ ਜਿਹੜਾ ਸਨਮਾਨ ਹੈ, ਜਿੱਥੇ ਬੱਚੀ ਨੇ ਨਾਂ ਰੋਸ਼ਨ ਕੀਤਾ, ਉੱਥੇ ਜਿਨ੍ਹਾਂ ਦੀ ਬਦੌਲਤ ਇਹ ਨਾਂ ਰੋਸ਼ਨ ਹੋਇਆ, ਟੀਚਰਾਂ ਦਾ ਵੀ ਸਨਮਾਨ ਹੋਣਾ ਚਾਹੀਦਾ। ਟੀਚਰ ਇੱਥੇ ਖੜ੍ਹੇ ਨੇ ਜੀ, ਅਸੀਂ ਵੇਖਦੇ ਹਾਂ ਜੀ, ਇਹ ਇਹਦੇ ਉੱਤੇ ਤੁਹਾਡਾ ਕੀ ਕਹਿਣਾ? ਅਸੀਂ ਆਮ ਵੇਖਦੇ ਹਾਂ ਜੀ, ਸਾਨੂੰ ਵੀ ਬੜਾ ਇਹ ਇਹ ਜਿਹੜੀ ਤਸਵੀਰ ਜਦੋਂ ਆਉਂਦੀ ਹੈ ਚੰਗਾ ਨਹੀਂ ਲੱਗਦਾ ਕਿ ਟੀਚਰਾਂ ਨੂੰ ਵੀ ਡੰਡੇ ਪੈਂਦੇ ਹੁੰਦੇ ਆ, ਟੀਚਰ ਵਿਚਾਰੇ ਧਰਨੇ ਲਾਉਂਦੇ ਆ ਵੀ ਸਾਡੀ ਤਨਖਾਹਾਂ ਵਧਾਈਆਂ ਜਾਣ, ਸਾਡੀ ਜਿਹੜੀ ਤਨਖਾਹਾਂ ਬੜੀਆਂ ਘੱਟ ਹੈ। ਕਿਉਂਕਿ ਇੱਕ ਟੀਚਰ ਹੈ ਜਦੋਂ ਉਹਦਾ ਮਾਈਂਡ ਸੈੱਟ ਨਹੀਂ ਹੋਏਗਾ, ਪਿੱਛੋਂ ਤੰਗ ਹੋਏਗਾ ਘਰ ਤੋਂ, ਤਾਂ ਬੱਚੇ ਨੂੰ ਕਿੱਦਾਂ ਪੜ੍ਹਾ ਸਕੇਗਾ ਉਹ?
ਦੇਖੋ ਜੀ, ਸਨਮਾਨ ਜਿਹੜਾ ਸਾਡਾ ਹੈਗਾ ਉਹ ਇਹ ਬੱਚੇ ਨੇ। ਹੁਣ ਅਸੀਂ ਇੱਕ ਇੱਥੇ ਖੜ੍ਹੇ ਹਾਂ, ਅੰਬੇਡਕਰ ਐਜੂਕੇਸ਼ਨ ਸੁਸਾਇਟੀ ਖੜ੍ਹੀ ਹੈ, ਪ੍ਰਧਾਨ ਖੜ੍ਹੇ ਨੇ, ਸਾਰੇ ਖੜ੍ਹੇ ਨੇ। ਜੋ ਇਹ ਸਨਮਾਨ ਹੈ ਸਾਨੂੰ ਅੱਜ ਇਸ ਬੱਚੀ ਨੇ ਦਵਾਇਆ, ਇਹ ਨਾ ਸਾਨੂੰ ਸਰਕਾਰ ਦੇ ਸਕਦੀ ਹੈ, ਨਾ ਕੋਈ ਸੰਸਥਾ ਨਹੀਂ ਸਾਨੂੰ ਦੇ ਸਕਦੀ। ਇਹ ਸਿਰਫ ਸਾਡੇ ਬੱਚੇ ਹੀ ਨੇ ਜੋ ਪੜ੍ਹ ਕੇ ਸਾਨੂੰ ਇੰਨਾ ਉੱਪਰ ਲੈ ਕੇ ਜਾ ਰਹੇ ਨੇ। ਕੁਛ ਟਾਈਮ ਪਹਿਲਾਂ ਵੀ ਪ੍ਰਧਾਨ ਜੀ ਖੜ੍ਹੇ ਨੇ, ਸਪੋਰਟਸ ਅਫਸਰ ਸਰਦਾਰ ਭਾਗ ਸਿੰਘ ਜੀ, ਇਹਨਾਂ ਨੇ ਸਾਡੇ ਹੀ ਸਕੂਲ ਦੀਆਂ ਕੌਰ ਕੌਰ ਦੀਆਂ ਤਿੰਨ ਕੁੜੀਆਂ ਨੂੰ ਸਨਮਾਨਿਤ ਕੀਤਾ ਸੀਗਾ, ਉਹ ਵੀ ਸਾਡੀਆਂ ਮੈਰੀਟੋਰੀਅਲ ਸੀਗੀਆਂ।
ਜੀ।
ਅਤੇ ਉਸ ਤੋਂ ਕੁਝ ਸਾਲ ਦਾ ਵਕਫਾ ਪੈ ਕੇ, ਦਸ ਕੁ ਸਾਲ ਦਾ ਵਕਫਾ ਪਿਆ, ਅੱਜ ਫਿਰ ਅਸੀਂ ਇਸ ਪਿੰਡ ਦੇ ਵਿੱਚ ਖੜ੍ਹੇ ਹਾਂ। ਆਹੀ ਸਾਡਾ ਸਨਮਾਨ ਹੈ। ਜਿੰਨੇ ਮੇਰੇ ਟੀਚਰ ਭਰਾ ਨੇ, ਕੁਛ ਰਿਟਾਇਰੀ ਨੇ, ਕੁਛ ਹਲੇ ਕੰਮ ਕਰ ਰਹੇ ਨੇ, ਸਾਨੂੰ ਇਸ ਤੋਂ ਉੱਪਰ ਕੋਈ ਸਨਮਾਨ ਨਹੀਂ ਚਾਹੀਦਾ ਕਿ ਸਾਡਾ ਜਿਹੜਾ ਬੱਚਾ ਹੈ ਬਿਨਾਂ ਕਹੇ ਹੁਣ ਸਪੈਸ਼ਲ ਸਾਨੂੰ ਅਸੀਂ ਇਸ ਪਿੰਡ 'ਚ, ਮੈਂ ਇਸ ਘਰ 'ਚ ਹੁਣ ਇਸ ਬੱਚੀ ਕਰਕੇ ਤੀਸਰੇ ਵਾਰੀ ਆ ਰਹੇ ਹਾਂ।
ਜੀ। ਅੱਛਾ ਜੀ, ਕਿਆ
ਸਰ, ਸਾਡੇ ਲਈ ਸਭ ਤੋਂ ਵੱਡਾ ਇਹੀ ਸਨਮਾਨ ਹੈ, ਸਾਡੇ ਲਈ ਇਹੀ ਸਨਮਾਨ ਹੈ ਸਭ ਤੋਂ ਵੱਡਾ ਜੀ।
ਇਹੀ ਸਾਡਾ ਸਨਮਾਨ ਹੈ।
ਕਿਆ ਬਾਤ ਹੈ ਜੀ, ਬਹੁਤ ਬਹੁਤ ਖੁਸ਼ੀ ਹੋਈ ਸਾਰਿਆਂ ਨੂੰ ਮਿਲ ਕੇ। ਤੇ ਵਾਕਈ ਹੀ ਇਹ ਜਿਹੜਾ ਟੀਚਰ ਨੇ, ਜਦੋਂ ਟੀਚਰ ਦੇ ਜਜ਼ਬਾਤ ਇਸ ਤਰੀਕੇ ਦੇ ਹੋਣਗੇ, ਟੀਚਰਸ ਦੇ ਅਰਮਾਨ ਇਸ ਤਰੀਕੇ ਦੇ ਹੋਣਗੇ, ਤਾਂ ਵਾਕਈ ਜਿਹੜੇ ਬੱਚੇ ਨੇ ਉਹ ਅੱਵਲ ਆਣਗੇ ਹੀ ਆਣਗੇ। ਤੇ ਅਸੀਂ ਦਿਲੋਂ ਅਰਦਾਸ ਕਰਦੇ ਵੀ ਇਹੋ ਜਿਹੇ ਟੀਚਰ ਸਾਰੇ ਸਕੂਲਾਂ ਦੇ ਵਿੱਚ ਹੋਣੇ ਚਾਹੀਦੇ ਆ। ਨਹੀਂ ਤਾਂ ਅੱਜ ਕੱਲ੍ਹ ਅੱਜ ਕੱਲ੍ਹ ਜੀ ਬਿਜ਼ਨਸ ਬਣ ਗਿਆ। ਪਹਿਲਾਂ ਜਿਹੜੇ ਸਕੂਲ ਹੁੰਦੇ ਸੀ ਜਿਹੜੇ ਸਕੂਲ ਹੁੰਦੇ ਸੀ ਉਹ ਇੱਕ ਸੇਵਾ ਸੀ, ਟੀਚਰ ਵੀ ਹੁੰਦੇ ਸੀ ਉਹਨੂੰ ਗੁਰੂ ਦਾ ਦਰਜਾ ਦਿੱਤਾ ਹੋਇਆ ਸੀ। ਜਿੱਦਾਂ ਸਾਡੇ ਪੁਰਾਣੇ ਚੱਲਿਆ ਆ ਰਿਹਾ ਕਿ ਪਹਿਲਾਂ ਤਾਂ ਗੁਰੂਕੁਲ ਹੋਇਆ ਕਰਦੇ ਸੀ, ਟੀਚਰਾਂ ਦਾ ਗੁਰੂ ਜੀ ਦਾ ਬੜਾ ਸਨਮਾਨ ਹੋਇਆ ਕਰਦਾ ਸੀ। ਲੇਕਿਨ ਅੱਜ ਕੱਲ੍ਹ ਜਿਹੜਾ ਇੱਕ ਦੌਰ ਚੱਲਿਆ ਹੋਇਆ, ਜਿਹੜੀ ਪ੍ਰਾਈਵੇਟਾਈਜੇਸ਼ਨ ਹੋਈ ਹੈ ਐਜੂਕੇਸ਼ਨ ਦੀ, ਉਹਦੇ ਵਿੱਚ ਇੱਕ ਬਿਜ਼ਨਸ ਬਣ ਗਿਆ। ਇਹ ਬਿਜ਼ਨਸ ਮਾਡਲ ਹੈ ਕਿ ਵੱਧ ਤੋਂ ਵੱਧ ਪੈਸਾ ਕਮਾਇਆ ਜਾਵੇ। ਤੁਸੀਂ ਤੁਹਾਨੂੰ ਲੱਗਦਾ ਇੱਦਾਂ ਹੈ ਵਾਕਈ?
ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵਪਾਰੀਕਰਨ, ਉਹ ਇਸ ਬੱਚੀ ਨੇ ਵੈਸੇ ਦਿਖਾਤਾ ਕਿ ਸਰਕਾਰੀ ਸਕੂਲਾਂ ਵਰਗੀ ਜਿਹੜੀ ਪੜ੍ਹਾਈ ਹੈ ਉਹ ਨਹੀਂ ਹੈ, ਕਿਤੇ ਨਹੀਂ ਹੈਗੀ। ਇਹਨਾਂ ਦਾ ਕੋਈ ਬਦਲ ਨਹੀਂ ਹੈਗਾ ਸਰਕਾਰੀ ਸਕੂਲਾਂ ਦਾ। ਤਾਂ ਆਪਾਂ ਨੂੰ ਕਿਉਂ ਨਾ ਆਪਣੇ ਬੱਚਿਆਂ ਨੂੰ ਯਾਨੀ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਉਣਾ ਚਾਹੀਦਾ। ਅਤੇ ਉਹ ਜਿਹੜੇ ਵੀ ਯਾਨੀ ਕਿ ਉਹ ਉਹ ਦੌਰ ਹੁਣ ਬਦਲ ਗਿਆ, ਜਿਹੜਾ ਸੀ ਨਾ ਵੀ ਸਰਕਾਰ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਉਹ ਕਾਦੀਆਂ ਗੱਲਾਂ ਗਈਆਂ। ਹੁਣ ਸਕੂਲਾਂ ਦੇ ਵਿੱਚ ਕਿੰਨਾ ਕੁਛ ਆ ਰਿਹਾ। ਉਹਨਾਂ ਬੱਚਿਆਂ ਨੂੰ ਸਪੈਸ਼ਲ ਜਿਹੜੇ ਬੱਚੇ ਮੈਟੋਰੀਅਸ ਸਕੂਲ ਇੱਕ ਯਾਨੀ ਕਿ ਅੱਜ ਜਿਹੜੀ ਇਹ ਜਿਹੜੀ ਯਾਨੀ ਕਿ ਹੁਣ ਦੀ ਸਰਕਾਰ ਹੈ, ਇਹਦਾ ਮੁੱਖ ਮੁੱਦਾ ਹੀ ਯਾਨੀ ਕਿ ਐਜੂਕੇਸ਼ਨ ਅਤੇ ਸਿਹਤ ਦਾ ਸੀਗਾ, ਅਤੇ ਬਿਲਕੁਲ ਇਹ ਸਿੱਖਿਆ ਦੇ ਉੱਪਰ ਆ ਰਹੇ ਹੈ, ਆਏ ਹੋਏ ਹੈ ਅਤੇ ਲਗਾਤਾਰ ਇਹ ਸਰਕਾਰਾਂ ਜਿਹੜੀਆਂ ਉਹਦੇ ਉੱਪਰ ਕੰਮ ਕਰ ਰਹੀਆਂ। ਸਾਡੇ ਐਮ ਐਲ ਏ ਸਾਹਿਬ ਵੀ ਬੇਟੀ ਨੂੰ ਆਸ਼ੀਰਵਾਦ ਦੇ ਕੇ ਗਏ ਆ, ਬੜਾ ਅੱਛਾ ਲੱਗਿਆ। ਹਾਂਜੀ, ਕੱਲ੍ਹ ਹਾਂਜੀ ਕੱਲ੍ਹ ਵੀ derabassi ਪ੍ਰੋਗਰਾਮ ਹੈ। ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਥੇ derabassi ਆਉਣਾ, ਜਿਹੜੇ ਕੁਛ ਕਮਰਿਆਂ ਦਾ ਉਦਘਾਟਨ ਹੈ। ਐਜੂਕੇਸ਼ਨ ਮਿਨਿਸਟਰ ਸਾਹਿਬ ਆਉਣਗੇ ਜਾਂ ਤਾਂ ਇਸ ਬੱਚੀ ਨੂੰ ਉੱਥੇ ਸੱਦਾ ਵੀ ਪ੍ਰਾਪਤ ਹੋਇਆ, ਉੱਥੇ ਵੀ ਇਹਨੂੰ ਸਨਮਾਨਿਤ ਕੀਤਾ ਜਾਏਗਾ। ਸੋ ਜਿਹੜਾ ਪ੍ਰਾਈਵੇਟੇਸ਼ਨ ਦੀ ਗੱਲ ਹੈ, ਪਰ ਮੈਂ ਇਹੀ ਕਹਾਂਗਾ ਕਿ ਉਹਨਾਂ ਬੱਚਿਆਂ 'ਚ ਕੋਈ ਜੇ ਇਹ ਗੱਲ ਹੁੰਦੀ ਤਾਂ ਉਹ ਤਾਂ ਫਿਰ ਸਾਰੇ ਬੱਚੇ ਹੀ I S I P S ਅਫਸਰ ਬਣਦੇ, ਪਰ ਇਸ ਤਰ੍ਹਾਂ ਨਹੀਂ ਹੋ ਰਿਹਾ ਅਸਲ 'ਚ। ਤੁਸੀਂ ਪਿਛਲੀ ਜਿੰਨੀ ਵੀ ਹਾਂ ਪੈਸੇ ਨਾਲ ਨਹੀਂ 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 ਐਸਾ ਕੁਛ ਨਹੀਂ।
ਵੀ ਪੈਸੇ ਪੈਸੇ ਨਾਲ ਤੁਸੀਂ ਕਿਤਾਬਾਂ ਤਾਂ ਖਰੀਦ ਸਕਦੇ ਹੋ, ਵਿੱਦਿਆ ਨਹੀਂ ਖਰੀਦ ਸਕਦੇ।
ਹਾਂਜੀ ਹਾਂਜੀ ਇਹ ਅਸਲ 'ਚ ਬੱਚੇ ਦੀ ਮਿਹਨਤ ਹੁੰਦੀ ਹੈ ਅਤੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਵੱਡੇ ਅਹੁਦਿਆਂ 'ਤੇ ਲੱਗੇ ਹੋਏ ਹੈ, ਲੱਗ ਰਹੇ ਹੈ। ਜਿਹੜੀ ਹੁਣ ਨਵੀਂ ਅਪੁਆਇੰਟਮੈਂਟ ਹੋ ਰਹੀ ਹੈ, ਹੁਣ ਜਦੋਂ ਤੁਸੀਂ ਦੇਖ ਰਹੇ ਹੋ ਲਗਾਤਾਰ ਸਰਕਾਰ ਰੁਜ਼ਗਾਰ ਵੀ ਦੇ ਰਹੀ ਹੈ ਬੱਚਿਆਂ ਨੂੰ, ਉਹਦੇ 'ਚ ਜ਼ਿਆਦਾਤਰ ਬੱਚੇ ਜੋ ਡਾਟਾ ਆ ਰਿਹਾ ਸਾਡੇ ਕੋਲ, ਖਾਸ ਕਰਕੇ ਮਾਨਸਾ ਦੇ ਇਲਾਕੇ ਤੋਂ ਮੇਰੇ ਕੋਲ ਕੁਝ ਸਾਡੇ ਨਾਲ ਦੇ ਜਿਹੜੇ ਸਾਥੀਆਂ ਲੱਗੇ ਹੋਏ ਆ, ਉਹ ਜ਼ਿਆਦਾਤਰ ਉਹੀ ਟੀ ਉਹ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਹੈ ਜਿਹੜੇ ਸਰਕਾਰੀ ਨੌਕਰੀਆਂ ਦੇ ਉੱਪਰ ਆ ਰਹੇ ਹੈ। ਸੋ ਬਹੁਤ ਮੁਬਾਰਕਾਂ ਇਸ ਬੱਚੇ ਨੂੰ, ਇਸ ਪਰਿਵਾਰ ਨੂੰ, ਅਤੇ ਸਾਨੂੰ ਉਮੀਦ ਹੈ ਕਿ ਆਪਣੀ ਇਹ ਮਿਹਨਤ ਇਸੇ ਤਰ੍ਹਾਂ ਬਰਕਰਾਰ ਰੱਖੇਗੀ ਅਤੇ ਜਿਹੜਾ ਇਹਨੂੰ ਹੁਣ ਇਹਨੇ ਜ਼ਿਲ੍ਹੇ 'ਚ ਪਹਿਲਾ ਸਥਾਨ ਪ੍ਰਾਪਤ ਕੀਤਾ, ਅਸੀਂ ਅੱਜ ਇਹਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਅਗਲੀ ਵਾਰ ਇਹ ਦਸਵੀਂ ਵਾਲੇ ਇਹਦੇ ਕੋਲ ਪਈ ਆ, ਬਾਰ੍ਹਵੀਂ ਪਈ ਆ ਵਾਲੇ ਇਹਦੇ ਬਹੁਤ ਹਲੇ ਇਹਦੀਆਂ ਮੰਜ਼ਿਲਾਂ ਬਾਕੀ ਹੈ, ਤਾਂ ਇਹ ਅੱਗੇ ਨੂੰ ਕਿਉਂ ਨਾ ਇਹ ਸਟੇਟ ਦੇ ਵਿੱਚ ਫਸਟ ਆਏ ਅਤੇ ਇਸੇ ਤਰ੍ਹਾਂ ਇੱਕ ਸਾਡੇ ਇਲਾਕੇ ਦੇ ਲਈ ਇਹ ਆਈਕੋਨ ਬਣੇ।
ਜੀ।
ਇਹ ਇਸ ਬੱਚੀ ਤੋਂ ਸਾਡੀਆਂ ਬੱਚੀਆਂ ਕਿਉਂ ਨਾ ਪ੍ਰੇਰਨਾ ਲੈਣ ਵੀ ਸਾਨੂੰ ਇਸ ਤਰ੍ਹਾਂ ਪੜ੍ਹਨਾ ਚਾਹੀਦਾ। ਸੋ ਇਹ ਇੱਕ ਕੀਰਤੀ ਪਰਿਵਾਰ ਹੈ, ਇਹ ਨਾ ਇਹ ਦਸਾਂ ਨੌਆਂ ਦੀ ਕੀਰਤਾ ਕੀਰਤ ਕਰਨ ਵਾਲਾ ਪਰਿਵਾਰ ਹੈ।
ਜੀ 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 ਸਰ ਸਰ
ਸੋ ਇਸ ਬੱਚੀ ਨੇ ਮੈਨੂੰ ਲੱਗਦਾ ਕਿ ਇਸ ਪਰਿਵਾਰ ਦਾ ਨਹੀਂ, ਸਾਡਾ ਵੀ ਸਾਰੇ ਇਲਾਕੇ ਦਾ ਜਿਹੜਾ ਜਿਹੜਾ ਮਾਣ ਵਧਿਆ।
ਬਿਲਕੁਲ, ਨਾ ਨਾ ਨਾ, ਬਿਲਕੁਲ।
ਗਜ਼ਟ ਦੇ ਵਿੱਚ ਇਸ ਬੱਚੀ ਦਾ ਨਾਮ ਆਇਆ, ਮੈਰਿਟ ਦੇ ਵਿੱਚ। ਇਹ ਯਾਨੀ ਕਿ ਜਦ ਤੱਕ ਹੁਣ ਪੰਜਾਬ ਬੋਰਡ ਰਹੇਗਾ, ਇੱਥੇ ਰਹਿਣਾ, ਇਹ ਬੱਚੀ ਦਾ ਨਾਮ ਉੱਥੇ ਲਿਖਿਆ ਗਿਆ, ਇਤਿਹਾਸ ਸਿਰਜਤਾ, ਇਹ ਹਿਸਟਰੀ ਹੈ ਇੱਕ ਸਿੱਖਿਆ ਦੀ ਜਿਹੜੀ ਇਹਨੇ ਉਹਦੇ ਵਿੱਚ ਇਹਦਾ ਨਾਮ।
ਅੱਛਾ, ਮੈਨੂੰ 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 ਇਹ ਦੱਸੋ, ਜਿੱਦਾਂ ਹੁਣ ਅ, ਸਾਡੀ ਵਾਰੀ ਕੀ ਹੁੰਦਾ ਸੀਗਾ ਕਿ ਮਾਸਟਰ ਕੁੱਟਿਆ ਬੜਾ ਕਰਦੇ ਸੀਗੇ, ਡੰਡਿਆਂ ਨਾਲ ਕੁੱਟਿਆ ਕਰਦੇ ਸੀਗੇ, ਹੋਰ ਤ- ਤੌਰ ਤਰੀਕੇ ਬੜੇ ਸੀਗੇ, ਅ, ਪੇੜ ਦੀ ਟਾਹਣੀਆਂ ਕੱਢ ਕੇ ਸਾਨੂੰ ਮਾਰਿਆ ਕਰਦੇ ਸੀ। ਹੁਣ ਇਹ ਇਹ ਟ੍ਰੈਂਡ ਵੀ ਚੇਂਜ ਹੋ ਗਿਆ।
ਹਾਂਜੀ, ਵੈਸੇ ਤਾਂ ਹੁਣ ਇਹ ਗੱਲਾਂ ਨਹੀਂ ਹੈਗੀਆਂ। ਰਾਈਟ ਟੂ ਐਜੂਕੇਸ਼ਨ ਜਦੋਂ ਤੋਂ ਆਇਆ, ਹੁਣ ਉਸ ਤਰ੍ਹਾਂ ਦੀ ਤਾਂ ਕੋਈ ਨਹੀਂ ਹੈਗੀ, ਪਰ ਬੱਚੇ ਨੂੰ ਕਈ ਵਾਰ ਸਮਝਾਉਣਾ ਪੈਂਦਾ, ਹੋਰ ਕੋਈ ਗੱਲ ਨਹੀਂ।
ਥ- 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 ਤੁਹਾਨੂੰ ਤੁਹਾਨੂੰ ਔਖਾ ਹੁੰਦਾ ਕਈ ਵਾਰੀ, ਬੱਚੇ ਢੀਠ ਬੜੇ ਹੁੰਦੇ ਆ, ਕਈ ਹੁੰਦੇ ਆ ਵਿੱਚ ਜਿਹੜੇ ਢੀਠ ਨੇ।
ਨਹੀਂ, ਉਹ ਉਹਦਾ ਥੋੜ੍ਹਾ ਜਿਹਾ ਮਨੋਵਿਗਿਆਨਕ ਤੌਰ 'ਤੇ ਬੱਚੇ ਨੂੰ ਆਪਾਂ ਪ੍ਰੇਰ ਦੇਣਾ ਹੁੰਦਾ। ਅਸਲ 'ਚ ਜਿਹੜੀ ਐਨਰਜੀ ਹੁੰਦੀ ਹੈ, ਉਹਨੂੰ ਆਪਾਂ ਇੱਕ ਪਾਸੇ ਸਹੀ ਸਹੀ ਪਾਸੇ ਲਾਉਣਾ ਹੁੰਦਾ।
ਸਪੋਰਟਸ ਦੇ ਕੋਲ, ਸਪੋਰਟਸ ਗਰਾਊਂਡ 'ਚ ਲੈ ਕੇ ਨਾ ਉਹਦੇ।
ਹਾਂ, ਉਹਨੂੰ ਸਪੋਰਟਸ ਵਾਲੇ ਪਾਸੇ ਲਾ ਦਿਓ, ਉਹਨੂੰ ਸਾਹਿਤ ਵਾਲੇ ਪਾਸੇ ਲਾ ਦਿਓ, ਉਹਨੂੰ ਹੋਰ ਕਿੰਨੀਆਂ ਖੇਡਾਂ ਵਾਲੇ, ਯਾਨੀ ਕਿ ਇਸ ਤੋਂ ਇਲਾਵਾ ਕਿੰਨੀ ਸਹਿ ਕਿਰਿਆਵਾਂ ਜਿਹੜੀਆਂ ਸਕੂਲਾਂ ਦੇ ਵਿੱਚ ਹੈਗੀਆਂ, ਤਾਂ ਅਸੀਂ ਬੱਚੇ ਦੀ ਐਨਰਜੀ ਉੱਧਰ ਨੂੰ ਲਾ ਸਕਦੇ ਹਾਂ। ਤਾਂ ਇਹ ਬੱਚੇ ਨੇ ਆਪਣੀ ਐਨਰਜੀ ਨੂੰ ਦੇਖੋ ਹੁਣ ਸਿੱਖਿਆ ਵਾਲੇ ਪਾਸੇ ਲਾਇਆ ਅਤੇ ਇਹਨੇ ਇਹ ਆਪਣਾ ਨਾਮ ਰੋਸ਼ਨ ਕੀਤਾ ਇਲਾਕੇ ਦੇ ਵਿੱਚ, ਅਤੇ ਬਹੁਤ ਮੁਬਾਰਕਾਂ।
ਜੀ ਜੀ
ਮੈਂ ਯਾਨੀ ਕਿ ਹਾਂਜੀ।
ਜੀ। ਐਂਡ ਦੇ ਐਂਡ ਦੇ ਵਿੱਚ ਸਮ੍ਰਿਤੀ ਤੋਂ ਅ, ਗੱਲਬਾਤ ਕਰ ਲੈਂਦੇ ਆ। ਮੂੰਹ ਮਿੱਠਾ ਹੋ ਰਿਹਾ ਸਮ੍ਰਿਤੀ ਦਾ, ਤੇ ਸਾਰੇ ਟੀਚਰਸ ਅੱਜ ਆਏ ਨੇ, ਮੋਹਤਵਰ ਸੱਜਣ ਸਾਰੇ ਆਏ ਆ, ਸਨਮਾਨ ਕੀਤਾ ਜਾ ਰਿਹਾ। ਤੇ ਮੈਨੂੰ ਸਮ੍ਰਿਤੀ ਦੇ ਫਾਦਰ ਕਹਿੰਦੇ ਸੀਗੇ, ਕਹਿੰਦੇ ਵੀ ਦੇਖੋ ਸਾਡੀ ਬੇਟੀ ਨੇ ਸਾਨੂੰ ਕਿੱਥੇ ਲਿਆ ਕੇ ਖੜਾ ਕਰਤਾ। ਤੇ ਅੱਜ ਸਾਰੇ ਟੀਚਰ ਵੀ ਦੇਖੋ, ਸ਼ਾਮ ਦਾ ਵੇਲਾ ਹੋ ਗਿਆ, ਟਾਈਮ ਚੋਂ ਆਪਣੇ ਟਾਈਮ ਕੱਢ ਕੇ ਇੱਥੇ ਟੀਚਰ ਪਹੁੰਚੇ ਹੋਏ ਆ, ਅ, ਸਨਮਾਨ ਵੀ ਦੇ ਰਹੇ ਆ। ਆਖਿਰ ਚ ਸਮ੍ਰਿਤੀ, ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਮੈਨੂੰ ਆਪਣੇ ਆਪ 'ਤੇ ਪ੍ਰਾਊਡ ਹੋ ਰਿਹਾ ਹੈ ਕਿ ਹਾਂ, ਮੈਂ ਇਸ ਮੁਕਾਮ 'ਤੇ ਆ ਗਈ।
ਠੀਕ ਹੈ, ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ। ਅ, ਬੇਸ਼ੱਕ ਇਹ ਕਲਾਸ ਅੱਠਵੀਂ ਹੈ, ਲੇਕਿਨ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਪਹਿਲਾ ਸਟੈਪ, ਦੂਜਾ ਸਟੈਪ ਉਦੋਂ ਹੀ ਚੜ੍ਹਦਾ ਹੈ ਜਦੋਂ ਬੱਚੇ ਨੇ ਪਹਿਲਾ ਸਟੈਪ ਦੇ ਉੱਤੇ ਅਸੀਂ ਪੈਰ ਰੱਖਿਆ ਹੋਊਗਾ। ਅੱਠਵੀਂ ਕਲਾਸ ਦੇ ਵਿੱਚ ਬੱਚੀ ਨੇ ਬਹੁਤ ਮਾਣ ਅ, ਵਧਾਇਆ ਮਾਪਿਆਂ ਦਾ ਤੇ ਟੀਚਰਸ ਨੂੰ ਵੀ ਮਾਣ ਹੈ। ਉਮੀਦ ਕਰਦੇ ਹਾਂ ਇਸੇ ਤਰੀਕੇ ਨਾਲ, ਬਿਲਕੁਲ ਜੀ, ਇਸੇ ਤਰੀਕੇ ਦੇ ਨਾਲ ਬੱਚੀ ਅੱਗੇ ਵੀ ਅ, ਹੋਰ ਮੁਕਾਮ ਆਪਣੇ ਹਾਸਲ ਕਰੇਗੀ।
ਇਲਾਕੇ ਦਾ ਵੀ ਮਾਣ ਵਧਾਇਆ।
ਤੇ ਜਿੱਦਾਂ ਇਹਨਾਂ ਦੇ ਫਾਦਰ ਦੇ ਨਾਲ ਮੇਰੀ ਗੱਲਬਾਤ ਹੋਈ ਸੀ, ਉਹ ਕਹਿੰਦੇ ਆ ਵੀ ਮੈਂ ਚਾਹੁੰਦਾ ਵੀ ਮੇਰੀ ਬੱਚੀ ਸੀ ਏ ਕਰਕੇ ਬੈਂਕ ਦੀ ਮੈਨੇਜਰ ਬਣੇ ਤੇ ਉਹਦੇ ਆਲੇ ਦੁਆਲੇ ਪੈਸਾ ਹੀ ਪੈਸਾ ਹੋਵੇ। ਤੇ ਸੋ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ।